ਦੇਖੋ, ਇਹ Model house ਦਾ ਇਲਾਕਾ ਆ ਔਰ ਮੀਂਹ ਪਏ ਨੂੰ ਲਗਭਗ 5 ਘੰਟੇ ਬੀਤ ਚੁੱਕੇ ਆ ਔਰ ਹਜੇ ਤੱਕ ਵੀ ਜਿਹੜਾ ਆ ਉਹ ਪਾਣੀ ਸੜਕਾਂ ਦੇ ਉੱਤੇ ਭਰਿਆ ਹੋਇਆ ਹੈ। ਕੀ ਇਹ ਕਿਸੇ ਨਹਿਰ ਦੇ ਨਾਲੋਂ ਘੱਟ ਹੈ? ਇਹੀ ਪਾਣੀ ਜਿਹੜਾ ਆ ਲੋਕਾਂ ਦੀਆਂ ਗੱਡੀਆਂ ਨੂੰ, ਲੋਕਾਂ ਦੇ ਸਾਧਨਾਂ ਨੂੰ ਇਹ ਖਰਾਬ ਕਰਦਾ ਹੈ, ਮਸ਼ੀਨਰੀ ਨੂੰ ਖਰਾਬ ਕਰਦਾ ਹੈ। ਅਗਰ ਇਸ ਦੀ ਸਹੀ ਤਰੀਕੇ ਦੇ ਨਾਲ, ਅਗਰ ਪਾਣੀ ਦੀ ਅਗਰ ਸਹੀ ਤਰੀਕੇ ਦੇ ਨਾਲ ਨਿਕਾਸੀ ਕੀਤੀ ਗਈ ਹੋਵੇ ਤਾਂ ਜਲੰਧਰ ਨਗਰ ਨਿਗਮ ਦੀਆਂ ਇਹਨਾਂ ਸੜਕਾਂ ਦਾ ਇੰਨਾ ਮੰਦਾ ਹਾਲ ਨਾ ਹੋਵੇ। ਇਸ ਕਰਕੇ ਸਰਕਾਰ ਨੂੰ, ਨਗਰ ਨਿਗਮ ਨੂੰ ਚਾਹੀਦਾ ਹੈ ਕਿ ਬਰਸਾਤਾਂ ਸ਼ੁਰੂ ਹੋਣ ਤੋਂ ਪਹਿਲਾਂ ਇਹਨਾਂ ਨਾਲਿਆਂ ਦੀਆਂ, ਸੀਵਰੇਜਾਂ ਦੀਆਂ, ਹੌਦੀਆਂ ਦੀਆਂ ਸਫਾਈਆਂ ਜਿਹੜੀਆਂ ਆ, ਉਹ ਹੋਣੀਆਂ ਚਾਹੀਦੀਆਂ, ਤਾਂ ਜੋ ਲੋਕਾਂ ਦੇ ਕਾਰੋਬਾਰ ਠੱਪ ਨਾ ਹੋਣ। ਜਿਹੜੇ ਲੋਕ ਫਰੂਟਾਂ ਦੀਆਂ ਰੇਹੜੀਆਂ ਲਾਉਂਦੇ ਆ, ਜਿਹੜੇ ਲੋਕ ਸਬਜ਼ੀਆਂ ਦੀਆਂ ਰੇਹੜੀਆਂ ਲਾਉਂਦੇ ਆ, ਜਿਹੜੇ ਲੋਕ ਹੋਰ ਮਿਹਨਤ ਮਜ਼ਦੂਰੀ ਕਰਕੇ ਰੋਜ਼ ਦੀ ਰੋਜ਼ ਆਪਣਾ ਪੇਟ ਪਾਲਦੇ ਆ, ਉਹਨਾਂ ਲੋਕਾਂ ਦੇ ਲਈ ਇਹ ਕਿਸੇ ਤਸੀਹੇ ਦੇ ਨਾਲੋਂ ਘੱਟ ਨਹੀਂ ਹੈ। ਇਹਦੇ ਲਈ ਜਿਹੜੀ ਨਾਕਾਮੀ ਹੈ, ਜੇ ਹੁਣ ਅਸੀਂ ਕਹੀਏ ਕਿ ਕੁਦਰਤ ਦੀ, ਇਹ ਜੋ ਕੁਦਰਤ ਕਰਦੀ ਹੈ ਜੀ, ਅਸੀਂ ਉਹਦੇ ਅੱਗੇ ਬੇਵਸ ਹਾਂ। ਠੀਕ ਹੈ, ਕੁਦਰਤ ਜੋ ਕਰਦੀ, ਅਸੀਂ ਉਹਦੇ ਅੱਗੇ ਬੇਵਸ ਹਾਂ, ਪਰ ਜੋ ਸਾਨੂੰ ਕਰਨਾ ਚਾਹੀਦਾ, ਅਸੀਂ